ਹਾਂਜੀ, ਸਵਾਗਤ ਹੈ baba property ਚੈਨਲ ਤੇ ਜੀ। ਅੱਜ ਆਪਾਂ ਤੁਹਾਡੇ ਵਾਸਤੇ ਦੋ ਮਰਲਿਆਂ ਦੀ ਕੋਠੀ ਡਬਲ ਸਟੋਰੀ ਦੋ ਸੜਕਾਂ ਦੇ ਉੱਤੇ ਬਣੀ ਹੈ ਔਰ ਖੁੱਲਾ ਰਸਤਾ ਅੱਗੇ, ਖੁੱਲਾ ਚੌਂਕ ਆ। ਸੋ ਬਹੁਤ ਹੀ ਸੋਹਣੀ ਜਿਹੜੀ ਹੈ ਕੋਠੀ ਬਣੀ ਹੋਈ ਹੈ, ਦੋ ਸੜਕਾਂ ਤੇ ਹੈ, ਦੋ ਮਰਲਿਆਂ ਦੇ ਵਿੱਚ ਹੀ ਬਣੀ ਹੋਈ ਹੈ। ਸੋ ਸਟਾਰਟਿੰਗ ਤੇ ਇੱਕ ਜਿਹੜੀ ਹੈ ਬੈਠਕ ਬਣੀ ਹੋਈ ਹੈ, ਇਹਨੂੰ ਤੁਸੀਂ ਚਾਹੇ ਦੁਕਾਨ ਵੀ ਬਣਾ ਸਕਦੇ ਹੋ। ਦੋ ਬੈੱਡਰੂਮ ਥੱਲੇ ਆ ਤੇ ਦੋ ਹੀ ਬੈੱਡਰੂਮ ਜਿਹੜੇ ਆ ਉੱਪਰ ਆ। ਬਾਕੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਘਰ ਦੇ ਅੱਗੇ ਜਿਹੜਾ ਰਸਤਾ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ, ਬਹੁਤ ਹੀ ਸੋਹਣਾ ਪੋਰਸ਼ਨ ਤੁਹਾਡੇ ਵਾਸਤੇ ਲੈ ਕੇ ਆਏ ਆ। ਦੋ ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ ਮੋਗਾ ਸ਼ਹਿਰ ਦੇ ਵਿੱਚ। ਸੋ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੋ ਸਕੇ ਤਾਂ ਕਰ ਲਿਓ। ਸੋ ਰਸੋਈ ਜਿਹੜੀ ਹੈ ਓਪਨ, ਦੋ ਬੈੱਡਰੂਮ ਗਰਾਊਂਡ ਤੇ ਬਣੇ ਹੋਏ ਆ। ਦੋ ਸੜਕਾਂ ਤੇ ਹੋਣ ਕਰਕੇ ਇਹ ਕੋਠੀ ਜਿਹੜੀ ਆ ਪੂਰੀ ਰੋਸ਼ਨੀਦਾਰ ਤੇ ਹਵਾਦਾਰ ਹੈਗੀ ਹੈ। ਸੋ ਬਹੁਤ ਹੀ ਸੋਹਣੀ ਕੋਠੀ ਜਿਹੜੀ ਹੈ ਬਣੀ ਹੋਈ ਹੈ ਔਰ ਘਰ ਦੇ ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ। ਸ਼ਹਿਰ ਦੇ ਵਿੱਚ ਆ ਪਰ ਪਿੰਡਾਂ ਵਰਗਾ ਜਿਹੜਾ ਨਜ਼ਾਰਾ ਹੈਗਾ। ਡਬਲ ਸਟੋਰੀ ਬਣੀ ਆ, ਦੋ ਬੈੱਡਰੂਮ ਥੱਲੇ ਤੇ ਦੋ ਹੀ ਬੈੱਡਰੂਮ ਉੱਪਰ। ਗਰਾਊਂਡ ਤੇ ਜੇਕਰ ਗੱਲ ਕਰੀਏ ਤਾਂ ਆਪਾਂ ਜਿਵੇਂ ਗੱਲ ਕਰਦੇ ਸੀ ਦੁਕਾਨ ਵੀ ਆਪਾਂ ਬਣਾ ਸਕਦੇ ਹਾਂ। ਮਜੀਠੀਆ ਚੌਂਕ ਦੇ ਵਿੱਚ ਜਿਹੜੀ ਹੈ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਜੇਕਰ ਰੇਟ ਦੀ ਗੱਲ ਕਰੀਏ ਤਾਂ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਕਹਿੰਦੇ ਆ ਵੀ ਛੂਟ ਕਰ ਦਾਂਗੇ। ਸੋ ਜਿਸ ਵੀ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਬਸ ਇੰਨਾ ਕਿ ਘਰ ਦੀ ਜਿਹੜੀ ਹੈ ਡਿਟੇਲ ਆ ਉਹ ਪੂਰੀ ਸਾਨੂੰ ਸੈਂਡ ਕਰ ਦਿਆ ਕਰੋ ਵੀਡੀਓ ਬਣਾ ਕੇ ਤੇ ਇੱਕ ਦੋ ਫੋਟੋਆਂ ਘਰ ਦੀਆਂ। ਸੋ ਆਪਾਂ ਇਸ ਵੇਲੇ ਹੈਗੇ ਆ ਫਸਟ ਫਲੋਰ ਤੇ। ਗੱਲ ਕਰਦੇ ਸੀ ਫਸਟ ਫਲੋਰ ਦੀ ਤਾਂ ਉੱਪਰ ਵੀ ਦੋ ਬੈੱਡਰੂਮ ਜਿਹੜੇ ਆ ਬਣੇ ਹੋਏ ਆ ਔਰ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਹੈਗੇ ਆ। ਕਿਚਨ ਉੱਪਰ ਵੀ ਬਣੀ ਹੋਈ ਹੈ। ਸੋ ਦੋ ਮਰਲਿਆਂ ਦੇ ਵਿੱਚ ਇਹ ਕੋਠੀ ਆ, ਵੀਹ ਲੱਖ ਰੁਪਈਆ ਡਿਮਾਂਡ ਕਰਦੇ ਆ। ਮੋਗਾ ਮਜੀਠੀਆ ਚੌਂਕ ਦੇ ਵਿੱਚ ਇਹ ਕੋਠੀ ਆ, ਰਜਿਸਟਰੀ ਵਾਲੀ ਜਗ੍ਹਾ ਹੈਗੀ ਆ। ਅੱਗੇ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਚੌਂਕ ਬਣਦਾ, ਕਾਫੀ ਖੁੱਲ੍ਹੇ ਡੁੱਲੇ ਜਿਹੜੀ ਆ ਰੋਡ ਹੈਗੀ ਆ ਅੱਗੇ। ਘਰ ਬੇਸ਼ੱਕ ਭਲਾਂ ਦੀ ਛੋਟਾ ਪਰ ਤੰਗੀ ਮਹਿਸੂਸ ਨਹੀਂ ਹੁੰਦੀ ਘਰ ਦੇ ਵਿੱਚ ਬੈਠ ਕੇ, ਕਿਉਂਕਿ ਪੂਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਹਵਾਦਾਰ ਆ। ਦੋ ਸੜਕਾਂ ਦੇ ਉੱਤੇ ਵੀ ਆ।
ਦੋ ਬੈੱਡਰੂਮ ਗਰਾਊਂਡ ਤੇ ਤੇ ਦੋ ਬੈੱਡਰੂਮ ਜਿਹੜੇ ਆ ਫਸਟ ਫਲੋਰ ਤੇ ਬਣੇ ਹੋਏ ਆ। ਤੁਸੀਂ ਚਾਹੋ ਤਾਂ ਦੁਕਾਨ ਵੀ ਜਿਹੜੀ ਹੈ ਫਰੰਟ ਤੇ ਬਣਾ ਸਕਦੇ ਹੋ। ਸੋ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਵੀ ਫ੍ਰੀ ਆਫ ਕੋਸਟ ਹੀ ਹੈ, ਕੋਈ ਖਰਚਾ ਨਹੀਂ ਆਉਂਦਾ, ਜੇ ਹੋ ਸਕੇ ਤਾਂ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਸਮਾਂ ਇਜਾਜ਼ਤ ਨਹੀਂ ਦਿੰਦਾ, ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਧੰਨਵਾਦ, ਸ਼ੁਕਰੀਆ।